ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਆਪਾਂ ਪ੍ਰੋਗਰਾਮ ਲੈ ਕੇ ਆਏ ਹਾਂ ਖਬਰ ਪੰਜਾਬ ਦੀ, ਤੇ ਜਿਹਦੇ ਵਿੱਚ ਤੁਹਾਨੂੰ ਪਤਾ ਪੰਜਾਬ ਦੀਆਂ ਖਬਰਾਂ ਤੇ ਦੇਸ਼ ਦੁਨੀਆ ਦੀਆਂ ਖਬਰਾਂ ਜਿਹੜੀਆਂ ਹੁੰਦੀਆਂ ਉਹ ਤੁਹਾਡੇ ਤੱਕ ਲੈ ਕੇ ਆਉਣੇ ਆ, ਤੇ ਤੁਸੀਂ ਪਿਆਰ ਦੇ ਰਹੇ ਹੋ ਵੀਡੀਓ ਨੂੰ। ਤੇ ਅੱਜ ਆਪਾਂ ਆਪਣੇ ਪ੍ਰੋਗਰਾਮ ਦੇ ਵਿੱਚ ਆਪਣੇ ਨਾਲ ਆਪਣੇ ਭਰਾ ਹਰਕੀਰਤ ਸਿੰਘ ਨੂੰ ਲੈ ਕੇ ਆਏ ਹਾਂ ਤੇ ਕੁਛ ਪੰਜਾਬ ਦੀਆਂ ਖਬਰਾਂ ਦੇ ਉੱਤੇ ਆਪਾਂ ਡਿਸਕਸ ਕਰਾਂਗੇ, ਗੱਲਬਾਤ ਕਰਾਂਗੇ ਹਰਕੀਰਤ ਨਾਲ, ਬਈ ਉਹਨੂੰ ਐਕਸਪਲੇਨ ਕਰੂਗਾ ਗੱਲਾਂ, ਕਿਉਂਕਿ ਬਹੁਤ ਕੁਝ ਚੱਲੀ ਜਾਂਦਾ ਪੰਜਾਬ ਦੇ ਵਿੱਚ। ਜਿਵੇਂ ਕਿ ਮੈਂ ਤੁਹਾਨੂੰ ਦੱਸ ਦਈਏ, ਇੱਕ ਫਤਿਹਾਬਾਦ ਟੋਲ ਪਲਾਜ਼ੇ ਦੇ ਉੱਤੇ ਜਿਹੜੇ ਉੱਥੇ ਕਰਮਚਾਰੀ ਸੀਗੇ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ, ਜਿਹਦੇ ਬਾਰੇ ਆਪਾਂ ਹਰਕੀਰਤ ਸਿੰਘ ਨਾਲ ਗੱਲ ਕਰਾਂਗੇ। ਬਈ ਪਹਿਲਾਂ ਤਾਂ ਤੁਹਾਡਾ ਧੰਨਵਾਦ ਪ੍ਰੋਗਰਾਮ ਦੇ ਵਿੱਚ ਆਉਣ ਲਈ, ਸਵਾਗਤ ਹੈ ਤੁਹਾਡਾ ਬਈ।
ਧੰਨਵਾਦ ਬੇਟੇ, ਧੰਨਵਾਦ।
ਤੇ ਬਈ ਹੀਰੇ, ਜਿਹੜਾ ਫਤਿਹਾਬਾਦ ਟੋਲ ਪਲਾਜ਼ੇ ਦੇ ਉੱਤੇ ਜਿਹੜੀ ਹੋਈ ਹੈ ਗੱਲਬਾਤ ਕਰਮਚਾਰੀਆਂ ਨਾਲ, ਉਹਦੇ ਉੱਤੇ ਮਾੜਾ ਜਿਹਾ ਚਾਨਣਾ ਪਾਇਓ ਬਈ ਆਪਣੇ ਦਰਸ਼ਕਾਂ ਨੂੰ ਪਤਾ ਲੱਗੇ ਕੀ ਸੀ ਉਹ ਸਾਰੀ ਗੱਲਬਾਤ।
ਇਹਦੇ ਵਿੱਚ ਦੇਖੋ ਆਪਣੇ ਗਗਨ, ਲਖਨਊ ਆਗਰਾ ਐਕਸਪ੍ਰੈਸ ਵੇ ਹੈਗਾ ਫਤਿਹਾਬਾਦ ਵਿਖੇ।
ਹਾਂ। ਹੂੰ।
ਉੱਥੇ ਜਿਹੜੀ ਕੰਪਨੀ ਉਸ ਟੋਲ ਪਲਾਜ਼ੇ ਨੂੰ ਚਲਾਉਂਦੀ ਹੈਗੀ, ਉਸ ਕੰਪਨੀ ਨੇ ਆਪਣੇ ਕਰਮਚਾਰੀਆਂ ਨੂੰ ਦੀਵਾਲੀ ਬੋਨਸ ਦਿੱਤਾ, ਜੋ ਕਿ ਬਹੁਤ ਹੀ ਥੋੜ੍ਹਾ, ਮਾਤਰ 1100 ਰੁਪਇਆ।
ਹੂੰ। ਹੂੰ। ਠੀਕ ਹੈ। ਠੀਕ ਹੈ। ਅੱਛਾ, ਵੀ ਜਿਹੜਾ ਦੀਵਾਲੀ ਦਾ ਬੋਨਸ ਨੇ ਸਿਰਫ 1100 ਰੁਪਈਆ,
ਸਿਰਫ 1100 ਰੁਪਇਆ ਦਿੱਤਾ ਗਿਆ।
ਹੂੰ।
ਉਹ ਬੋਨਸ ਘੱਟ ਮਿਲਣ 'ਤੇ ਉਹ ਕਰਮਚਾਰੀਆਂ ਦੇ ਵਿੱਚ ਨਾਰਾਜ਼ਗੀ ਪੈਦਾ ਹੋਈ।
ਹੂੰ। ਹਾਂ, ਜਾਇਜ਼ ਵੀ ਹੈ ਗੱਲ ਹੈ ਨਾ।
ਹਾਂ ਜੈ।
ਹੂੰ।
ਅਤੇ ਉਹ ਨਾਰਾਜ਼ਗੀ ਕਾਰਨ ਉੱਥੋਂ ਦੇ ਕਰਮਚਾਰੀਆਂ ਨੇ ਹੁਣ, ਕਿਉਂਕਿ ਟੋਲ ਪਲਾਜ਼ੇ 'ਤੇ ਕੰਮ ਤਾਂ ਕਰਮਚਾਰੀਆਂ ਨੇ ਕਰਨਾ, ਕੰਪਨੀ ਆਪ ਤਾਂ ਆ ਕੇ ਕਰਨਾ ਨਹੀਂ।
ਹਾਂ ਹਾਂ। ਹੂੰ।
ਉਹ ਕਰਮਚਾਰੀਆਂ ਨੇ ਉਹ ਟੋਲ ਪਲਾਜ਼ੇ ਦੇ ਸਾਰੇ ਗੇਟ ਖੋਲ੍ਹਤੇ।
ਓਕੇ, ਵੀ ਕਿਸੇ ਨੂੰ ਰੋਕਿਆ ਨਹੀਂ।
ਹਾਂ, ਜਦੋਂ ਗੇਟ ਖੁੱਲ੍ਹ ਗਏ ਤਾਂ ਦੇਖ ਲਓ ਵੀ ਜੋ ਜਨਤਾ ਨੇ ਲੰਘਣਾ ਗਾ, ਗੱਡੀਆਂ ਲੰਘੀ ਗਈਆਂ।
ਹੂੰ। ਹੂੰ। ਹੂੰ।
ਉੱਥੋਂ ਕਿੰਨਾ ਸਮਾਂ ਹੀ ਉੱਥੋਂ ਗੱਡੀਆਂ ਲੰਘੀ ਗਈਆਂ, ਜਿਸ ਕਾਰਨ ਕੰਪਨੀ ਨੂੰ ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ ਗਾ।
ਇੱਕ ਦਿਨ ਦੇ ਵਿੱਚ,
ਇੱਕ ਥੋੜ੍ਹਾ ਸਮਾਂ ਦੇ ਲਈ ਲਾ ਲਓ, ਮੰਨ ਲਓ ਕੁਝ ਘੰਟਿਆਂ ਦੇ ਲਈ, ਕੁਝ ਘੰਟਿਆਂ ਲਈ ਉਹਨਾਂ ਨੇ ਗੇਟ ਖੋਲ੍ਹਤੇ।
ਥੋੜ੍ਹੇ ਸਮੇਂ ਦੇ ਵਿੱਚ ਹੀ। ਠੀਕ ਹੈ। ਹੂੰ। ਹੂੰ।
ਫਿਰ ਜਦੋਂ ਕੰਪਨੀ ਨੂੰ ਪਤਾ ਲੱਗਿਆ ਕਿ ਸਾਡੇ ਕਰਮਚਾਰੀ ਇਸ ਕਰਕੇ ਨਾਰਾਜ਼ ਹੈ, ਤਾਂ ਫਿਰ ਉਹਨਾਂ ਦੇ ਵਿੱਚ ਸਮਝੌਤਾ ਹੋਇਆ।
ਹੂੰ। ਠੀਕ ਹੈ।
ਉਹਨਾਂ ਨੇ ਆਪਸੀ ਆਪਣੇ ਕਰਮਚਾਰੀਆਂ ਨਾਲ ਸਮਝੌਤਾ ਕਰਕੇ ਦੇਖ ਲਓ ਵੀ ਜਾਂ ਉਹਨਾਂ ਨੂੰ ਕੁਛ ਹੋਰ ਵਿੱਤੀ ਸਹਾਇਤਾ ਦੇਤੀ ਜਾਂ ਕੋਈ ਹੋਰ ਸਹੂਲਤ ਦੇਤੀ।
ਹੂੰ। ਹੂੰ। ਹੂੰ।
ਉਹਦੇ ਕਾਰਨ ਨਾ ਸਮਝੌਤਾ ਹੋਇਆ ਅਤੇ ਫਿਰ ਉਹਨਾਂ ਨੇ ਆਪਣੀ ਡਿਊਟੀ 'ਤੇ ਦੁਬਾਰੇ ਉਹਨਾਂ ਨੂੰ ਤਾਇਨਾਤ ਕੀਤਾ ਅਤੇ ਫਿਰ ਟੋਲ ਪਲਾਜ਼ਾ ਚਾਲੂ ਹੋਇਆ।
ਹੂੰ। ਠੀਕ ਹੈ। ਵੇਖੋ ਬਈ, ਜਿਵੇਂ ਮੰਨ ਲਾ ਜਿਹੜੇ ਟੋਲ ਪਲਾਜ਼ੇ ਤੇ ਕਰਮਚਾਰੀ ਹੁੰਦੇ ਉਹਨਾਂ ਨੇ ਨਾ, ਵੇਖੋ ਤੁਹਾਨੂੰ ਦੱਸਿਆ ਬਈ ਜਿਹੜੇ ਗੇਟ ਚੱਕ ਤੇ ਹਜ਼ਾਰਾਂ ਹੀ ਗੱਡੀਆਂ ਟਪਾਤੀਆਂ ਫ੍ਰੀ ਦੇ ਵਿੱਚ, ਤੇ ਜਿਹੜਾ ਨੁਕਸਾਨ ਹੋਇਆ ਉਹ ਤੋਂ ਬਾਅਦ ਵਿੱਚ ਉਹਨਾਂ ਦਾ ਸਮਝੌਤਾ ਹੋਇਆ। ਇਹ ਗੱਲਬਾਤ ਸੀ ਟੋਲ ਪਲਾਜ਼ੇ ਦੀ। ਤੇ ਹੁਣ ਆਪਾਂ ਅੱਗੇ ਆਉਂਦੇ ਹਾਂ, ਗੱਲ ਕਰਦੇ ਆਪਾਂ ਕਿਸਾਨਾਂ ਬਾਰੇ। ਕਿਸਾਨਾਂ ਬਾਰੇ ਤੁਹਾਨੂੰ ਪਤਾ ਆਪਾਂ ਨਿੱਤ ਹੀ ਗੱਲਬਾਤ ਕਰਦੇ ਹਾਂ, ਤੇ ਤੁਹਾਨੂੰ ਦੱਸਿਆ ਸੀ ਭਾਈ ਜਿਹੜੀ ਪਰਾਲੀ ਸਾੜਨ ਦੇ ਉੱਤੇ ਸਰਕਾਰ ਬਹੁਤ ਸਖਤ ਆ, ਹਰੇਕ ਵਾਰੀ ਸਖਤ ਹੁੰਦੀ ਹੈ, ਇਸ ਕਰ ਉਸ ਤੋਂ ਵੀ ਸਖਤ ਆ। ਤੇ ਉਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਪਰਾਲੀ ਜਿਹੜੀ ਸਾੜਨ ਦੇ ਬਈ ਮਾਮਲੇ ਆ ਰਹੇ ਆ, ਕੀ ਉਹਨਾਂ ਦੇ ਉੱਤੇ ਚਾਨਣਾ ਪਾਓ ਵੀ ਘੱਟ ਰਹੇ ਆ, ਵੱਧ ਰਹੇ ਆ ਜਾਂ ਕੀ ਸਿਸਟਮ ਆ?
ਇਹ ਦੇਖੋ, ਪਰਾਲੀ ਸਾੜਨ ਦੇ ਵਿੱਚ ਇਸ ਸਾਲ ਦੇ ਵਿੱਚ ਪਿਛਲੇ ਸਾਲ ਦੇ ਨਾਲੋਂ ਬਹੁਤ ਹੀ ਜ਼ਿਆਦਾ ਘੱਟ ਗਿਰਾਵਟ ਆਈ ਹੈ।
ਹੂੰ ਹੂੰ ਵੀ ਜਿਵੇਂ ਘੱਟ ਪਰਾਲੀ ਸਾੜੀ ਹੈ।
ਘੱਟ ਪਰਾਲੀ ਸਾੜੀ ਗਈ ਹੈ, ਘੱਟ ਘਟਨਾਵਾਂ ਦਰਜ ਹੋਈਆਂ ਗਈਆਂ, ਜੋ ਔਨ ਰਿਕਾਰਡ ਆਪਾਂ ਕਹਿ ਲਈਏ।
ਹੂੰ ਠੀਕ ਹੈ। ਹੂੰ ਹੂੰ
ਜੋ ਪਿਛਲੇ ਸਾਲ ਦੇਖਿਆ ਜਾਵੇ ਤਾਂ ਪਿਛਲੇ ਸਾਲ 1510 ਘਟਨਾਵਾਂ ਦਰਜ ਹੋਈਆਂ ਸੀਗੀਆਂ ਪਰਾਲੀ ਸਾੜਨ ਦੀਆਂ।
ਠੀਕ ਹੈ। ਠੀਕ ਹੈ।
ਅਤੇ ਉਸ ਤੋਂ ਪਿਛਲੇ ਸਾਲ ਦੇਖੀਏ, ਮੰਨ ਲਓ ਆਪਣਾ 23 'ਚ ਚੱਲ ਜਾਈਏ, ਤਾਂ ਉਸ ਸਮੇਂ 1700, 1750 ਦੇ ਕਰੀਬ ਘਟਨਾਵਾਂ ਦਰਜ ਹੋਈਆਂ ਸੀ।
ਹੂੰ ਠੀਕ, ਮਤਲਬ ਘਟੀਆਂ ਸੀ ਪਿਛਲੇ ਸਾਲ ਵੀ। ਹਾਂ
ਅਤੇ ਜੋ ਇਸ ਸਾਲ ਭਾਰੀ ਗਿਰਾਵਟ ਆਈ ਹੈ, ਜੋ ਕਿ ਘਟ ਕੇ ਸਾਰੀਆਂ ਅੱਜ 22 ਅਕਤੂਬਰ, ਕੱਲ੍ਹ 21 ਅਕਤੂਬਰ ਤੱਕ ਸਾਰੀਆਂ 410 ਘਟਨਾਵਾਂ ਰਹਿ ਗਈਆਂ।
ਹਾਂ, ਠੀਕ ਹੈ।
410 ਘਟਨਾਵਾਂ ਦਰਜ ਹੋਈਆਂ ਹੈਗੀਆਂ 21 ਅਕਤੂਬਰ ਤੱਕ।
ਹੂੰ
ਇਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਨੂੰ ਵੀ ਪਤਾ ਹੈ ਵੀ ਇਹ ਪ੍ਰਦੂਸ਼ਣ ਨਾਲ ਬਹੁਤ ਆਪਣਾ ਹੀ ਆਪਾਂ ਨੂੰ ਹੀ ਖਤਰਨਾਕ ਹੈਗਾ, ਪ੍ਰੋਬਲਮ ਆਉਂਦੀ ਹੈਗੀ ਬਹੁਤ ਜ਼ਿਆਦਾ, ਇਸ ਚੀਜ਼ ਨਾਲ ਹੋ ਜਾਂਦਾ ਹੈਗਾ ਆਪਣਾ ਪ੍ਰਦੂਸ਼ਣ ਵੱਧਦਾ।
ਹੂੰ ਨੁਕਸਾਨ ਆ, ਸਾਹ ਦੇ ਵਿੱਚ ਬਹੁਤ ਪ੍ਰੋਬਲਮ ਆਉਂਦਾ। ਹੂੰ ਹੂੰ ਇਹ ਬਈ ਵੇਖਿਆ ਜਾਵੇ ਤਾਂ ਇਹ ਪਹਿਲਾਂ ਮੰਨ ਲਾ ਕੋਈ ਫਿਰ ਸਰਕਾਰ ਨੇ ਉਹ ਪਹਿਲਾਂ ਹੱਲ ਵੀ ਨਹੀਂ ਦਿੱਤੇ ਸੀਗੇ, ਹਨਾ, ਮਸ਼ੀਨਾਂ ਘੱਟ ਦਿੱਤੀਆਂ ਸੀ, ਫਿਰ ਕਿਸਾਨ ਜਾਵੇ ਵੀ ਕਿੱਧਰ, ਇਹ ਤੁਹਾਨੂੰ ਵੀ ਪਤਾ ਹੈ ਨਾ, ਮਜਬੂਰੀ ਬਣ ਜਾਂਦੀ ਹੈ।
ਹਾਂ। ਹੂੰ। ਹਾਂ ਹਾਂ, ਮਜਬੂਰੀ ਬਣ ਜਾਂਦੀ।
ਵੀ ਜਿਵੇਂ ਇਸ ਵਾਰ ਜਿਵੇਂ ਸਰਕਾਰ ਪਹਿਲਾਂ ਪਰਚੇ ਪਾਉਂਦੀ ਸੀ, ਹਾਂ, ਜਿਵੇਂ ਪਹਿਲਾਂ ਪਰਚੇ ਪਾਉਂਦੇ ਸੀਗੇ, ਐਤਕੀ ਉਹਨਾਂ ਨੇ ਵੀ ਹੋਰ ਕਾਨੂੰਨ ਲਿਆਂਦਾ ਵੀ ਜਿਹੜਾ ਕੋਈ ਅੱਗ ਲਾਉਂਦਾ ਫੜਿਆ ਗਿਆ ਉਹਦੀ ਪੈਨਸ਼ਨ ਹੀ ਕੱਟ ਦਿਆਂਗੇ ਜੇ ਪਰਿਵਾਰ 'ਚ ਕਿਸੇ ਦੀ ਲੱਗੀ ਹੈ ਨਾ।
ਸਰਕਾਰ ਦੇ ਉੱਦਮ ਕੀਤੇ ਗਏ ਆ ਜ਼ਿਆਦਾ। ਹੂੰ। ਹਾਂ ਹਾਂ, ਸਰਕਾਰ ਸਖਤ ਹੋ ਰਹੀ ਹੈਗੀ ਅੱਗੇ ਅੱਗੇ, ਇਸ ਚੀਜ਼ ਨੂੰ ਦੇਖਿਆ ਜਾਵੇ ਤਾਂ
ਹਾਂ, ਵੀ ਜਾਣੀ ਕਿ ਕਹਿੰਦੇ ਪ੍ਰਦੂਸ਼ਣ ਜਾਣੀ ਕਿ ਬਹੁਤ ਹੁੰਦਾ ਸੀ ਨਾ, ਤੇ ਹੁਣ ਕਿਸਾਨ ਵੀ ਸਮਝ ਰਹੇ ਇਸ ਗੱਲ ਨੂੰ ਵੀ ਅੱਜ ਕੱਲ੍ਹ ਤਾਂ ਬਹੁਤ ਘੱਟ ਮਾਮਲੇ ਹੋਏ ਆ।
ਬਹੁਤ ਜ਼ਿਆਦਾ ਹੁੰਦਾ। ਹਾਂ, ਤੇ ਇਸ ਵਾਰ ਦੇਖਿਆ ਵੀ ਜਾਵੇ ਨਾ, ਵੀ ਦੇਖਿਆ ਜੇ ਪ੍ਰਦੂਸ਼ਣ ਹੈ ਵੀ ਬਹੁਤ ਘੱਟ ਆ।
ਹੈ ਬਹੁਤ ਘੱਟ ਜਦੋਂ,
ਆਪਾਂ ਕਿਤੇ ਦੇਖਦਾ ਕਿਤੇ ਧੂੰਆਂ ਚੜਿਆ ਹੋਇਆ ਨਹੀਂ ਆ।
ਹਾਂ, ਕਿਉਂਕਿ ਪਹਿਲਾਂ ਆਪਾਂ ਵੇਖਦੇ ਸੀ ਅੱਜ ਤੋਂ 5-6 ਸਾਲ ਪਹਿਲਾਂ ਧੁੰਦ ਬਣ ਜਾਂਦੀ ਸੀ।
ਹਾਂ, ਪੂਰਾ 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 ਸਮਝ ਰਹੇ ਆ।
ਵੀ ਜਾਣੀ ਕਿ ਕਿਸਾਨ ਸਮਝ ਰਹੇ ਆ ਬਈ ਵੇਲਰਾਂ, ਚਲੋ ਜੇ ਮਤਲਬ ਤਕਨੀਕ ਵੀ ਆਈ ਹੈ, ਕਿਉਂਕਿ ਮਸ਼ੀਨਾਂ ਪਿੰਡਾਂ 'ਚ ਵੱਧ ਗਈਆਂ ਹੈ ਨਾ, ਵੇਲਰ ਵੱਧ ਗਏ ਆ, ਇਕੱਠਾ ਬਣ ਜਾਂਦਾ।
ਹਾਂ, ਤਕਨੀਕ ਆਈ ਹੈਗੀ, ਵੱਧ ਗਈਆਂ, ਬੇਲਰ ਵਧੇ ਹੈਗੇ, ਜਿਸ ਨਾਲ ਉਹ ਗੱਠਾਂ ਬਣ ਜਾਂਦੀਆਂ ਤੇ ਗੱਠਾਂ ਲੈ ਜਾਂਦੇ ਨੇ।
ਚਲੋ ਬਹੁਤ ਵਧੀਆ ਗੱਲ ਆ, ਕਿਸਾਨ ਸਮਝੇ ਆ, ਪਰਚਿਆਂ ਦੀ ਗਿਰਾਵਟ ਆਈ ਹੈ, ਚੰਗੀ ਗੱਲ ਆ।
ਹੂੰ
ਵੈਸੇ ਅੱਗ ਲਾਉਣੀ ਨਹੀਂ ਚਾਹੀਦੀ, ਆਪਾਂ ਨੂੰ ਪਤਾ ਪ੍ਰਦੂਸ਼ਣ ਹੁੰਦਾ। ਤੇ ਹੁਣ ਆਪਾਂ ਅੱਗੇ ਉਹਨੇ ਗੱਲਬਾਤ, ਜਿਹੜਾ ਇੱਕ ਨਾ ਸਾਈਬਰ ਕ੍ਰਾਈਮ ਹੁੰਦਾ ਸੀਗਾ, ਜਿਵੇਂ ਆਪਾਂ ਨੂੰ ਪਤਾ ਅਕਸਰ ਹੀ ਆਪਾਂ ਕਹਿੰਦੇ ਨੇ ਫਲਾਨੇ ਦੇ ਖਾਤੇ ਵਿੱਚੋਂ ਇੰਨੇ ਪੈਸੇ ਉੱਡ ਗਏ ਵੀ OTP ਲੈ ਲਿਆ, ਢਿਉਂਕੇ ਦੇ ਖਾਤੇ ਵਿੱਚ ਪੈਸੇ ਉੱਡ ਗਏ, ਇਹ ਆਮ ਹੀ ਗੱਲਾਂ ਚੱਲਦੀਆਂ ਸੀ, ਫੋਨ ਆਉਂਦਾ ਸੀ ਆਪਾਂ ਤੋਂ OTP ਲੈਂਦੇ ਸੀਗੇ।
ਹੂੰ
ਉਹਦੇ ਬਾਰੇ ਵੀ RBI ਜਿਹੜੀ ਹੈਗੀ ਆ ਬੈਂਕ, ਉਹ ਕੋਈ ਨਵੇਂ ਕਾਨੂੰਨ ਲੈ ਕੇ ਆਈ ਆ ਵੀ ਜਿਹਦੇ ਨਾਲ ਤੁਹਾਡੇ ਪੈਸੇ ਨਹੀਂ ਕੱਟਣਗੇ। ਉਹ ਕੀ ਸਿਸਟਮ ਹੈ ਕੀ ਨਹੀਂ, ਉਹਦੇ ਬਾਰੇ ਹਰਕੀਰਤ ਜ਼ਰੂਰ ਚਾਨਣਾ ਪਾਓ ਵੀ, ਕਿਉਂਕਿ ਤੁਹਾਨੂੰ ਪਤਾ ਬਹੁਤ ਨੁਕਸਾਨ ਹੁੰਦਾ ਸੀ ਪਹਿਲਾਂ ਲੋਕਾਂ ਦਾ ਨਾ, ਹਜੇ ਤੱਕ ਹੋਈ ਜਾਂਦਾ OTP ਲੈ ਕੇ ਜਿਹੜੇ ਨੌਲੇਜ, ਇਹਦੇ ਬਾਰੇ ਕੀ ਸਿਸਟਮ ਹੈ?
ਹੂੰ। ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹਦੇ ਬਾਰੇ ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਨ੍ਹਾਂ ਲੋਕਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਬਹੁਤ ਘੱਟ ਹੁੰਦੀ ਹੈਗੀ, ਜੋ ਕਿ ਉਹਨਾਂ ਦੀ ਅਨਪੜ੍ਹਤਾ ਲਾ ਲਓ, ਜੇ ਕੋਈ ਪੜ੍ਹਿਆ ਲਿਖਿਆ ਕੋਈ ਵੀ ਆਦਮੀ ਆ, ਕੋਈ ਨਾਗਰਿਕ ਹੈ ਨਾ, ਕੋਈ ਔਰਤ ਆ ਚਾਹੇ ਆਦਮੀ ਆ, ਕੋਈ ਪੜ੍ਹਿਆ ਲਿਖਿਆ ਜਿਸ ਨੂੰ ਇਸ ਚੀਜ਼ ਬਾਰੇ ਜਾਣਕਾਰੀ ਆ, ਉਹ ਤਾਂ ਇਹ ਚੀਜ਼ ਪਤਾ ਹੀ ਆਪਾਂ ਨੂੰ ਵੀ ਨਹੀਂ ਕਰੂਗਾ।
ਹੂੰ ਹਾਂ, ਹੂੰ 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 ਨਹੀਂ ਕਰੂਗਾ, ਨਹੀਂ ਕਰੂਗਾ,
ਕਿਸੇ ਨੂੰ ਆਪਦਾ OTP ਨਹੀਂ ਸ਼ੇਅਰ ਕਰੂਗਾ, ਆਪਦੇ ATM ਦਾ ਪਿੰਨ ਨਹੀਂ ਸ਼ੇਅਰ ਕਰੂ, ਨਾ ਕੋਈ CVC code share ਕਰਦਾ ਗਾ।
ਨਹੀਂ ਕਰੂਗਾ। ਹੂੰ ਹੂੰ
ਉਹਨੂੰ ਪਤਾ ਹੁੰਦਾ ਵੀ ਜੇ ਕੋਈ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਕਹਿੰਦੇ ਆ ਵੀ ਤੁਹਾਡਾ ATM ਬੰਦ ਹੋਣ ਵਾਲਾ ਹੈ ਜੀ, ਆਹ ਉਹ ਪਿੰਨ ਕੋਡ ਆਇਆ ਸਾਨੂੰ ਦਿਓ।
ਹਾਂ, ਜਾਣੀ ਕਿ ਉਹ ਡਰਾਉਂਦੇ ਡਰਾਉਂਦੇ ਇਸ ਹਿਸਾਬ ਤੇ ਆ।
ਹਾਂ, ਬਸ ਇੱਦਾਂ ਦੀਆਂ ਗੱਲਾਂ ਕਹਿ ਦਿੰਦੇ ਸੀਗੇ।
ਹੂੰ
ਜਾਂ ਇੱਕ ਡਿਜੀਟਲ ਅਰੈਸਟ ਦੇ ਨਾਂ 'ਤੇ ਚੱਲਿਆ ਸੀ ਪਿੱਛੇ ਜੇ, ਬਈ ਤੁਹਾਡਾ ਬੰਦਾ ਅਸੀਂ ਇੱਥੇ ਫੜ ਰੱਖਿਆ ਗਾ ਅਤੇ ਡਿਜੀਟਲ ਅਰੈਸਟ ਕੀਤਾ ਹੋਇਆ ਹੈਗਾ ਉਸਨੂੰ, ਅਤੇ ਸਾਨੂੰ ਇੰਨੇ ਪੈਸੇ ਦਿਓ ਅਤੇ ਅਸੀਂ ਉਹ ਕਰ ਦਿਆਂਗੇ।
ਹੂੰ ਹਾਂ ਹਾਂ। ਇਹ ਬਈ ਜਿਹੜੇ ਲੋਕ ਸੀਗੇ ਬਹੁਤ ਚਲਾਕ ਜਮਾਂ, ਮਤਲਬ ਕਿ ਜਿਹੜਾ ਅਨਪੜ੍ਹ ਜਾਂ ਦੇਸੀ ਬੰਦਾ ਹੁੰਦਾ ਸੀ, ਉਹਨੂੰ ਨਿਸ਼ਾਨਾ ਬਣਾਉਂਦੇ ਸੀ।
ਬਹੁਤ ਜ਼ਿਆਦਾ। ਹਾਂ ਹਾਂ, ਉਹਨੂੰ ਬਣਾਉਂਦੇ ਸੀ ਅਤੇ ਉਹਨੂੰ ਇੱਥੋਂ ਤੀਕਰ ਉਹਦੇ ਦਿਮਾਗ ਦੇ ਵਿੱਚ ਇੱਥੋਂ ਤੀਕਰ ਭਰ ਦਿੱਤਾ ਜਾਂਦਾ ਸੀ ਕਿ ਵਾਕਈ ਇਹ ਸਹੀ ਗੱਲ ਹੈਗੀ ਵੀ ਐਂ ਹੋਣਾ ਗਾ।
ਸੱਚ ਮੰਨ ਜਾਂਦਾ ਸੀ, ਜਮਾਂ ਸੱਚ ਮੰਨ ਜਾਂਦਾ ਸੀ।
ਹਾਂ, ਸੱਚ ਮੰਨੇ। ਇਸ ਵਿੱਚ RBI bank ਅੱਗੇ ਅਗਲੇ ਸਾਲ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ ਮਾਰਚ ਅਪ੍ਰੈਲ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਕਈ ਹੋਰ ਨਿਯਮ ਲਾਗੂ ਕੀਤੇ ਆ, ਪਰ ਇਹ ਚੀਜ਼ ਮੇਨ ਹੈਗੀ ਕਿ ਕਿਸੇ ਵੀ ਨਾਗਰਿਕ ਨਾਲ ਕੋਈ ਇਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਆ, OTP ਲੈ ਕੇ ਉਸ ਦਾ ਖਾਤਾ ਖਾਲੀ ਕਰ ਦਿੱਤਾ ਜਾਂਦਾ, ਤਾਂ ਉਸ ਦੀ ਉਹ ਜਿਹੜੀ ਬੈਂਕ ਦਾ ਖਾਤਾ ਹੋਊਗਾ ਉਹ ਬੈਂਕ ਉਹ ਜਾਂਚ ਕਰੂਗੀ।
ਤੇ ਹੂੰ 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 ਹੂੰ
ਜਾਂਚ ਕਰਕੇ ਜੇ ਉੱਥੇ ਉਹ ਨਾਗਰਿਕ ਸਹੀ ਪਾਇਆ ਗਿਆ ਵੀ ਵਾਕਈ ਇਹਦੇ ਨਾਲ ਧੋਖਾ ਹੋਇਆ ਗਾ, ਧੋਖਾਧੜੀ ਹੋਇਆ, ਤਾਂ ਉਹ ਜਿੰਨੇ ਪੈਸੇ ਉਹਦੇ ਗਏ ਹੋਣਗੇ ਉਹ ਸਾਰੇ ਉਹ ਬੈਂਕ ਉਹਨੂੰ ਅਦਾ ਕਰੂਗਾ।
ਹੂੰ ਹਾਂ ਹੂੰ ਮਤਲਬ ਕਿ ਜੇ ਕੋਈ ਧੋਖਾਧੜੀ ਹੋਇਆ, ਕਿਸੇ ਦਾ ਲੱਖ ਰੁਪਈਆ ਕੱਢ ਲਿਆ ਸਪੋਜ਼ ਕਰੋ, ਜਾਂ ਜਾਣੀ ਕਿ ਉਹ ਭਰਪਾਈ ਬੈਂਕ ਕਰੂਗੀ,
ਹੂੰ। ਹਾਂ, ਬੈਂਕ ਕਰੂਗੀ, ਉਹਦੀ ਪਹਿਲਾਂ ਜਾਂਚ ਕਰੂਗੀ।
ਜਾਂਚ ਕਲੀਅਰ ਕਰਨਗੇ ਵੀ ਸੱਚ ਬੋਲਦਾ ਬੰਦਾ ਜਾਂ ਕਿਵੇਂ।
ਹਾਂ, ਕਲੀਅਰ ਕਰਨਗੇ ਬੰਦਾ ਸੱਚਾ ਹੈ ਜਾਂ ਕਿਵੇਂ ਸਹੀ ਹੈ, ਵੀ ਵਾਕਈ ਇਹ ਤੋਂ ਉਹ ਜਿਸ ਟਾਈਮ OTP ਲਿਆ ਗਿਆ ਉਸ ਤੋਂ ਬਾਅਦ ਹੀ ਇਹਦੇ ਪੈਸੇ ਨਿਕਲੇ ਹੈਗੇ।
ਹੂੰ ਹਾਂ, ਕੋਈ ਵੀ ਨਹੀਂ ਨਹੀਂ, ਫਿਰ ਉਹ ਤਾਂ ਫਿਰ ਕਾਨੂੰ ਜਾਣੀ ਕਿ ਚਲੋ ਫਾਇਦਾ ਕੁਛ ਨਾ ਕੁਛ ਹੋਇਆ ਲੋਕਾਂ ਦਾ, ਜੇ ਨਾ ਧੋਖਾਧੜੀ ਹੁੰਦੀ ਹੈ।
ਐਦਾਂ ਦਾ ਫਿਰ ਕਿੱਦਾਂ ਕੋਈ ਵੀ ਜਾ ਕੇ ਖੜਾ ਹੋ ਜਾਊਗਾ। ਹਾਂ ਹਾਂ, ਪੂਰਾ ਹੀ ਫਾਇਦਾ ਹੈਗਾ।
ਹਾਂ, ਜੇ ਨਾ ਧੋਖਾ ਵੀ ਕਈ ਵਾਰ ਕਿਸੇ ਨੂੰ ਹਨਾ ਅਨਪੜ੍ਹ ਜਾਂ ਬੰਦੇ ਨੂੰ ਨਿਸ਼ਾਨਾ ਬਣਾਉਂਦੇ ਸੀਗੇ।
ਹਾਂ ਹਾਂ, ਕਿਉਂਕਿ ਦੇਖੋ ਨਾ, ਇਸ ਚੀਜ਼ ਨਾਲ ਚਲੋ ਗੱਲ ਬੈਂਕਾਂ ਤੇ ਆ ਗਈ, ਬੈਂਕਾਂ ਅੱਗੇ ਲੋਕਾਂ ਨੂੰ ਅਵੇਅਰ ਜ਼ਿਆਦਾ ਕਰਨਗੀਆਂ, ਕੋਈ ਕੈਂਪ ਲਾਉਣ, ਕੋਈ ਕੁਛ ਹੀ ਕਰਨ, ਹਨਾ।
ਹੂੰ ਹਾਂ, ਦੱਸ ਸਮਝਾਉਣਗੇ ਲੋਕਾਂ ਨੂੰ, ਦੱਸਣਗੇ, ਕੈਂਪ ਲਾਉਣ।
ਤੇ ਕਿਉਂਕਿ ਬੈਂਕ ਨੂੰ ਨੁਕਸਾਨ ਹੋਊਗਾ ਬਈ ਪੈਸੇ ਦਾ ਕੋਈ ਹੋਰ ਅਗਲਾ ਆਦਮੀ ਕਢਵਾ ਕੇ ਲੈ ਗਿਆ, ਤੇ ਗੱਲ ਆ ਗਈ ਬੈਂਕ ਤੇ, ਤੇ ਬੈਂਕ ਆਪਣਾ ਉਹੀ ਕਰੂਗੀ ਨਾ, ਆਪਣਾ ਨਾਗਰਿਕ ਆਪਦੇ ਗਾਹਕਾਂ ਨੂੰ ਸਮਝਾਊਗੀ ਬਈ ਤੁਸੀਂ ਆਹ ਕੰਮ ਨਹੀਂ ਕਰਨਾ।
ਹਾਂ, ਚਾਹੀਦਾ ਵੀ ਹੈ। ਹੂੰ ਹਾਂ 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 ਹਾਂ। ਬੈਂਕ ਤੇ। ਹਾਂ, ਸਮਝਾਊਗੀ। ਨਹੀਂ ਕਰਨਾ।
ਨਹੀਂ ਹੁਣ ਕਰਦੀ ਹੁਣ ਵੀ ਹੈ, ਇਹ ਨਹੀਂ ਗੱਲ ਹੈਗੀ।
ਇਹ ਇਹ ਹਰਕੀਰਤ ਮੰਨ ਲਾ ਹੁਣ ਵੀ ਜੇ ਮੰਨ ਲਓ ਤੁਸੀਂ ਤਾਂ ਬਾਹਰ ਵਿਚਰਦੇ ਆ ਨਾ, ਕੋਈ ਕੈਂਪ ਕੁੰਪ ਲਾਉਂਦੇ ਆ ਬੈਂਕਾਂ ਵਾਲੇ, ਹੁਣ ਵੀ ਸਮਝਾਉਂਦੇ ਆ ਜਾਂ ਕੈਂਪ ਨਹੀਂ ਲਾਉਂਦੇ ਕੋਈ?
ਹੂੰ। ਨਹੀਂ, ਬੈਂਕਾਂ ਇਹ ਚੀਜ਼ ਤੋਂ ਜਾਗਰੂਕ ਕਰਦੀਆਂ ਲੋਕਾਂ ਨੂੰ, ਕਰਦੀਆਂ ਜ਼ਿਆਦੇ, ਪਰ ਜੋ ਦੇਖ ਲਓ ਬਈ ਇਹ ਇੱਕ ਹੈਕਰ ਹੀ ਲਾ ਲਓ, ਇਹ ਬੰਦੇ ਨੂੰ ਉਹਦੇ ਦਿਮਾਗ ਵਿੱਚ ਭਾਰੀ ਇੱਦਾਂ ਦਾ ਦਿੰਦੇ ਹੈਗੇ, ਇਹੋ ਜਿਹੀ ਗੱਲ ਭਰ ਦਿੰਦੇ ਆ, ਬਿਠਾ ਦਿੰਦੇ ਆ ਉਹਦੇ ਮਨ 'ਚ।
ਹੂੰ ਹੈਕਰ। ਹਾਂ ਬਈ ਬੰਦਾ ਯਕੀਨ ਕਰ ਜਾਂਦਾ
ਹਾਂ ਬਈ ਬੰਦਾ ਕਹਿੰਦਾ ਵੀ ਵਾਕਈ ਵੀ ਮੇਰੇ ਨਾਲ ਆਹ ਗੱਲ ਹੋਣ ਵਾਲੀ ਹੋਣੀ ਆ, ਪੈਸੇ ਕਢਾ ਲੈਂਦੇ ਆ।
ਹੋਣ ਵਾਲੀ ਹੈ ਬਈ, ਉਹ ਪੈਸੇ OTP ਦੇ ਦਿੰਦਾ ਸੀਗਾ।
ਹਾਂ, OTP ਦੇ ਦਿੰਦੇ।
ਸੋ ਬਈ ਇਹ ਜਿਵੇਂ ਤੁਹਾਨੂੰ ਦੱਸਿਆ ਬਈ ਕਾਨੂੰਨ ਆ ਰਹੇ ਆ, ਜੇ ਕਿਸੇ ਨਾਲ ਧੋਖਾਧੜੀ ਹੋਊਗੀ, ਜੇ ਉਹ ਸੱਚ ਪਾਇਆ ਜਾਂਦਾ ਤਾਂ ਉਹ ਬੈਂਕ ਉਹ ਜਿੰਨੇ ਪੈਸੇ ਨਿਕਲੇ ਹੋਣਗੇ ਉਹਦੀ ਭਰਪਾਈ ਕਰ ਦੂਗੀ। ਸੋ ਚੰਗਾ ਕਦਮ ਚੱਕਿਆ RBI ਨੇ, ਬਹੁਤ ਵਧੀਆ ਕਦਮ ਚੱਕਿਆ। ਤੇ ਹੁਣ ਆਪਾਂ ਇਹ ਤੋਂ ਅੱਗੇ ਵੱਧਦੇ ਹਾਂ। ਦੀਵਾਲੀ ਦੇ ਤਿਉਹਾਰ ਤੁਹਾਨੂੰ ਪਤਾ ਲੰਘ ਗਿਆ, ਕੱਲ੍ਹ ਦੀਵਾਲੀ ਸੀਗੀ ਤੇ ਲੋਕ ਬੱਚੇ ਪਟਾਕੇ ਚਲਾਉਂਦੇ ਆ ਨਾ, ਲੋਕ ਪਟਾਕੇ ਚਲਾਉਂਦੇ ਆ। ਤਾਂ ਤੁਹਾਨੂੰ ਦੱਸ ਦਈਏ ਕੋਟਕਪੂਰਾ ਸ਼ਹਿਰ ਦੇ ਵਿੱਚ ਸਾਡੇ ਨਜ਼ਦੀਕੀ ਆਪਣੇ ਕੋਟਕਪੂਰਾ ਤੁਹਾਨੂੰ ਪਤਾ ਪੈਂਦਾ, ਦੀਵਾਲੀ ਦੇ ਪਟਾਕਿਆਂ ਦੇ ਵਿੱਚ ਤਾਂ ਚੱਲਦੇ ਹੀ ਸੀਗੇ ਤੇ ਨਾਲ ਨਾਲ ਉੱਥੇ ਸੱਚੀ ਮੁੱਚੀ ਦੇ ਪਟਾਕੇ ਵੀ ਕੋਈ ਚਲਾ ਗਿਆ ਨੌਜਵਾਨ, ਜਾਣੀ ਕਿ ਉਹਨੇ ਆਪਣੀ ਵੈਪਨ ਕੱਢਿਆ, ਪਿਸਤੌਲ ਕੱਢਿਆ, ਉਹਨੇ ਕੋਈ ਉੱਥੇ ਕੀਤਾ ਕੋਈ ਨਾ ਕੋਈ, ਜਾਣੀ ਕਿ ਹਾਦਸਾ ਹੋਇਆ ਕੋਈ, ਉਹਨੇ ਵੈਪਨ ਚਲਾਇਆ ਗਾ। ਤਾਂ ਉਹਦੇ ਬਾਰੇ ਗੱਲਬਾਤ ਕਰਦੇ ਆ ਬਈ ਉਹ 'ਤੇ ਬਈ ਕੀ ਸੀਗਾ ਸਿਸਟਮ ਉਹ ਜਿਹੜਾ ਆਪਣੇ ਕੋਟਕਪੂਰੇ ਹੋਇਆ, ਕੋਈ ਫਾਇਰਿੰਗ ਹੋਈ ਹੈ ਜਿਹੜੀ?
ਇਹ ਦੇਖੋ, ਕੋਟਕਪੂਰਾ ਸ਼ਹਿਰ ਦੇ ਵਿੱਚ ਇੱਕ ਇਹ ਲਲਿਤ ਕੁਮਾਰ ਨਾਮ ਦਾ ਵਿਅਕਤੀ ਹੈਗਾ, ਜਿਹਨੇ ਦੱਸਿਆ ਹੈਗਾ ਬਈ ਉਸਦੇ ਚਾਚੇ ਦੇ ਮੁੰਡੇ ਨੇ ਪਟਾਕਿਆਂ ਦੀ ਸਟਾਲ ਲਾਈ ਹੋਈ ਸੀਗੀ।
ਹੂੰ ਹਾਂ, ਠੀਕ ਹੈ। ਹੂੰ ਠੀਕ ਹੈ।
ਪਟਾਕਿਆਂ ਦੀ ਸਟਾਲ ਲਾਈ ਅਤੇ ਸ਼ਾਮ ਦੇ ਸਮੇਂ ਵੀ ਕੁਝ ਉੱਥੇ ਉਹ ਵਿਅਕਤੀ ਆਏ ਤਾਂ ਉਸ 'ਤੇ ਤਾੜ ਤਾੜ ਫਾਇਰਿੰਗ ਕਰ ਦਿੱਤੀ ਸਟਾਲ 'ਤੇ ਜਿਹੜਾ ਬੰਦਾ ਬੈਠਾ, ਬੰਦੇ 'ਤੇ ਬੈਠਾ, ਉਸ ਦੇ ਢਿੱਡ ਵਿੱਚ ਵੀ ਇੱਕ ਗੋਲੀ ਲੱਗੀ ਹੈ, ਜੋ ਜੇਰੇ ਇਲਾਜ ਫਰੀਦਕੋਟ ਮੈਡੀਕਲ 'ਚ ਹੈਗਾ।
ਹੂੰ ਹੂੰ ਉਹ ਸਟਾਲ ਖੋਲ੍ਹਣੇ ਉਹ ਬੰਦੇ ਤੇ ਕੀਤੀ? ਓਕੇ ਓਕੇ। ਹੂੰ ਹੂੰ ਜਾਣੀ ਕਿ ਬਚ ਗਿਆ ਬੰਦਾ।
ਬੰਦਾ ਕੇਰਾਂ ਬਚਾ, ਪਰ ਹਾਲਾਤ ਉਹਦੇ ਗੰਭੀਰ ਹੈਗੇ।
ਠੀਕ ਹੈ।
ਢਿੱਡ ਵਿੱਚ ਗੋਲੀ ਲੱਗਣ ਕਾਰਨ ਉਹਦੇ 3 ਫਾਇਰ ਹੋਏ ਹੈਗੇ।
ਇਹ ਕੋਈ ਬਈ ਹੂੰ
ਅਤੇ ਉਹਨਾਂ ਦੀ ਤੁਹਾਨੂੰ ਦੱਸ ਦਈਏ, ਪਹਿਲਾਂ ਕੋਈ ਛੋਟਾ ਲੜਾਈ ਝਗੜਾ ਹੋਇਆ ਹੈਗਾ, ਉਸ ਸਮੇਂ ਉਹਨਾਂ ਦੇ ਕੋਈ ਆਪਸੀ ਸੱਟਾਂ ਫੇਟਾਂ ਮਾਰੀਆਂ ਸੀਗੀਆਂ ਥੋੜ੍ਹੀਆਂ ਬਹੁਤ, ਅਤੇ ਜੋ ਕਿ ਉੱਥੋਂ ਦੇ ਨੇੜੇ ਲਹਿੰਦੇ ਲੋਕਾਂ ਨੇ ਉਹਨਾਂ ਨੂੰ ਹਟਾ ਤਾ, ਲੜਾਈ ਰੁਕਵਾਤੀ ਇੱਕ ਸਮੇਂ ਦੇ ਲਈ।
ਕੋਈ ਦੁਸ਼ਮਣੀ ਸੀ ਕੋਈ ਕਿ ਕੀ ਚੱਕਰ ਸੀ? ਹੂੰ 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 ਠੀਕ ਹੈ। ਹੂੰ ਹੂੰ
ਪਰ ਉਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਸੀ।
ਠੀਕ ਹੈ।
ਉਹ ਦੱਸਦੇ ਆ ਬਈ ਅਸੀਂ ਸਿਟੀ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਕੋਟਕਪੂਰਾ ਵਿਖੇ, ਅਤੇ ਜੋ ਕਿ ਉਹਨਾਂ ਦੇ ਦੱਸਣ ਮੁਤਾਬਕ ਵੀ ਉਦੋਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ। ਨਹੀਂ ਹੋਈ।
ਅਤੇ ਉਸ ਤੋਂ ਬਾਅਦ ਕੱਲ੍ਹ ਉਹਨਾਂ ਦੀ ਦੁਕਾਨ 'ਤੇ ਉਹ ਬੰਦੇ ਆਏ ਤਾਂ ਉਹਨਾਂ ਨੇ ਫਾਇਰਿੰਗ ਕਰ,
ਹੂੰ ਹੂੰ ਤੇ ਹੁਣ ਕੋਈ ਇਹਦੇ ਵਿੱਚ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ?
ਉਹ ਪੁਲਿਸ ਅੱਗੇ ਕਾਰਵਾਈ ਕਰ ਰਹੀ ਹੋਊਗੀ ਹੁਣ ਤਾਂ, ਜਦੋਂ ਉੱਥੇ ਫਾਇਰ ਆਰਮਜ਼ ਹੋ ਗਿਆ ਹੈ ਕਿ ਨਹੀਂ।
ਹੂੰ ਫਾਇਰਿੰਗ ਹੋ ਗਈ ਆਰਮ। ਹਾਂ, ਇਹ ਇੱਕ ਗੱਲ ਹੋਰ ਹੈ ਬਈ ਕੀਰਤੀ, ਆਪਾਂ ਕਰਦੇ ਆ ਜਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਆ ਹਨਾ, ਇੱਥੇ ਗੋਲੀਆਂ ਚੱਲ ਗਈਆਂ, ਆਪਾਂ ਹਰ ਰੋਜ਼ ਹੀ ਦੇਖਦੇ ਆ ਕਿਤੇ ਨਾ ਕਿਤੇ ਫਾਇਰਿੰਗ ਹੋ ਜਾਂਦੀ ਆ, ਕਿਸੇ ਨੂੰ ਮਾਰਤਾ ਵੀ, ਯਾਨੀ ਕਿ ਇੰਨਾ ਜਿਹੜਾ ਸਿਸਟਮ ਇਹ ਖਰਾਬ ਹੋਈ ਜਾਂਦਾ। ਇਹਦੇ ਬਾਰੇ ਤੁਸੀਂ ਕੀ ਲੱਗਦਾ ਤੁਹਾਨੂੰ ਬਈ ਹਰ ਰੋਜ਼ ਕਿਤੇ ਗੈਂਗਸਟਰ ਦੀ ਧਮਕੀ ਆ ਗਈ ਹੈ ਨਾ, ਇੱਕ ਜਿਵੇਂ ਮੰਨ ਲਓ ਹੁਣ ਅੱਜ ਅੰਮ੍ਰਿਤਸਰ ਦੇ ਨੇੜੇ ਕੋਈ 18-18 ਸਾਲਾਂ ਦੇ ਜਵਾਕ ਫੜੇ ਗਏ, ਜਿਨ੍ਹਾਂ ਕੋਲੇ ਉਹ ਵੱਡਾ ਸੀਗਾ ਉਹ ਜਿਹੜਾ ਚਲਾਉਂਦੇ ਹੁੰਦੇ ਆ, ਜਿਹਨਾਂ ਮਤਲਬ ਰੌਕਟ ਲਾਂਚਰ ਫੜੇ ਗਏ ਆ ਦੋ, ਹਨਾ?
ਰਾਕਟ ਲਾਂਚਰ।
ਵੀ ਕਿੱਧਰ ਨੂੰ ਜਾ ਰਹੇ ਆ ਬੱਚੇ ਆਪਣੇ, ਕਿ ਇਹਨਾਂ
ਇਹ ਗਗਨ ਦੇਖੋ, ਆਪਾਂ ਦੇਖਿਆ ਜਾਵੇ ਵੀ ਜਿੱਥੇ ਕਿਤੇ ਲੋਕ ਵਸਣਗੇ ਉੱਥੇ ਚੰਗੇ ਲੋਕ ਵੀ ਵਸਣਗੇ ਤੇ ਮਾੜੇ ਵੀ ਵਸਣਗੇ। ਠੀਕ ਹੈ ਨਾ? ਬਈ ਆਪਾਂ ਕਿਸੇ ਦੇ ਮਾਈਂਡ ਨੂੰ ਆਪਾਂ ਤਾਂ ਪੜ੍ਹ ਨਹੀਂ ਨਾ ਸਕਦੇ।
ਇੱਕ
ਦੇਖਿਆ ਜਾਵੇ ਤਾਂ ਕ੍ਰਾਈਮ ਹੈ, ਕ੍ਰਾਈਮ ਦਾ ਹੋਣਾ ਹੀ ਹੋਣਾ ਗਾ। ਜਿੱਥੇ ਵਸੋਂ ਵਸਦੀ ਹੋਊਗੀ ਉੱਥੇ ਕ੍ਰਾਈਮ ਹੋਊਗਾ ਹੀ, ਕਿਉਂਕਿ ਹਰੇਕ ਪ੍ਰਕਾਰ ਦਾ ਉੱਥੇ ਦਿਮਾਗ ਚੱਲਦਾ ਹੋਊਗਾ, ਚੰਗਾ ਵੀ ਚੱਲਦਾ ਹੋਊਗਾ, ਮਾੜਾ ਵੀ ਚੱਲਦਾ ਹੋਊਗਾ।
ਮਾੜਾ ਵੀ ਚੱਲਦਾ।
ਹਾਂ, ਦੇਖਿਆ ਜਾਵੇ ਕ੍ਰਾਈਮ ਦੇ ਉੱਤੇ ਠੱਲ ਪਾਈ ਜਾ ਸਕਦੀ ਹੈਗੀ, ਜੋ ਕਿ ਉੱਥੋਂ ਦੀ ਸਰਕਾਰ ਦੀ ਪੁਲਿਸ, ਸਟੇਟ ਪੁਲਿਸ ਹੋ ਗਈ ਜਾਂ ਕੋਈ ਕੇਂਦਰੀ ਏਜੰਸੀਆਂ ਹੋ ਗਈਆਂ, ਹਨਾ, ਉਹਨਾਂ ਦੁਆਰਾ ਉਹ ਕ੍ਰਾਈਮ ਦੇ ਉੱਤੇ ਠੱਲ ਪਾਈ ਜਾ ਸਕਦੀ ਹੈ, ਉਸ ਨੂੰ ਘੱਟ ਕੀਤਾ ਜਾ ਸਕਦਾ ਗਾ। ਇਹ ਨਹੀਂ ਆਪਾਂ ਕਹਿ ਦਈਏ ਬਈ ਹਾਂ 1 ਘੰਟੇ ਦੇ ਵਿੱਚ ਇੱਥੇ ਕ੍ਰਾਈਮ ਹੋਣਾ ਬੰਦ ਹੋ ਗਿਆ।
ਠੀਕ, ਮਤਲਬ ਕਿ ਹੌਲੀ ਹੌਲੀ ਇੱਕ ਇੱਕ ਤੇ ਇਹ ਗੱਲ ਆ ਵੀ ਜਿਵੇਂ ਬਾਹਰ ਜਿਹੜੇ ਬੈਠੇ ਆ ਗੈਂਗਸਟਰ ਲਾ ਲਓ ਜਾਂ ਨਾ ਜਿਹੜੇ ਆਪਣੇ ਭਗੌੜੇ ਆ ਹਨਾ, ਉਹ ਆਪਣੇ ਇੱਧਰ ਛੋਟੇ ਛੋਟੇ 18 19 ਸਾਲਾਂ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ।
ਇਹ ਤਾਂ ਆਪਾਂ ਨੂੰ ਵੀ ਪਤਾ ਹੀ ਵੀ ਦੇਖਿਆ ਜਾਵੇ ਤਾਂ।
ਉਹਨਾਂ ਨੂੰ ਫੋਨ ਲਾ ਕੇ ਕੋਈ ਲਾਲਚ ਦਿੰਦੇ ਆ ਵੀ ਤੁਹਾਨੂੰ ਪੈਸੇ ਦੇ ਦਿਆਂਗੇ ਹਨਾ, ਜਾਂ ਫਲਾਨਾ ਫਲਾਣੇ ਥਾਂ ਤੇ ਚੀਜ਼ ਪਈ ਆ ਉਹ ਚੱਕ ਲਿਓ। ਵੀ ਜਵਾਕਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ? ਕਿ ਇਹਨਾਂ ਦੇ ਕੋਈ ਸ਼ੌਂਕ ਹੁੰਦੇ ਆ ਵੀ ਕਿਉਂ ਟਾਰਗੇਟ? 18 18 19 19 ਸਾਲਾਂ ਦੇ ਮੁੰਡੇ ਆ ਜਿਹੜੇ ਇਹ ਜਿਹਾ ਕੰਮ ਕਰ ਰਹੇ ਆ ਕੋਈ।
ਇਹ ਗਗਨ ਦੇਖੋ, ਮੈਂ ਤਾਂ ਇਸ ਚੀਜ਼ ਨੂੰ ਮੈਂ ਇਹ ਮੰਨਦਾ, ਅਨਪੜ੍ਹਤਾ ਨੂੰ ਮੰਨਦਾ, ਕਿਉਂਕਿ ਜਿਹੜਾ ਕੋਈ ਸਕੂਲ ਜਾਂ ਕਾਲਜ ਕਿਸੇ ਵੀ ਅਦਾਰੇ ਦੇ ਵਿੱਚ ਪੜ੍ਹੂਗਾ, ਕੋਈ ਪੜ੍ਹਾਈ ਕਰਦਾ ਹੋਊਗਾ, ਉਹ ਕਦੇ ਵੀ ਇਸ ਚੀਜ਼ ਵੱਲ ਨਹੀਂ ਜਾਊਗਾ ਜ਼ਿਆਦਾਤਰ।
ਜਿਹਨੂੰ ਮਤਲਬ ਸਿੱਧਾ ਸਿੱਧਾ ਆਪਣਾ ਸਿੱਧਾ ਸਿੱਧਾ ਪਤਾ ਹੈਗਾ ਵੀ ਜੇ ਆਪਾਂ ਇੱਥੇ ਫਾਇਰਿੰਗ ਕਰਾਂਗੇ ਜਾਂ ਬਈ ਕਾਨੂੰਨ, ਆਪਾਂ ਨੂੰ ਜੇਲ੍ਹ ਜਾਣਾ ਪਊਗਾ, ਜਾਣਾ ਪਊਗਾ।
100 ਦੇ ਵਿੱਚੋਂ 70-75% ਵਾਲੇ। ਹਾਂ ਵੀ ਹਾਂ ਜਾਣਾ ਪਊਗਾ, ਉਸ ਨੂੰ ਪਤਾ ਕਲੀਅਰ ਹੀ ਹੈ ਨਾ,
ਕਲੀਅਰ ਹੀ ਹੈ ਤਾਂ ਵੀ ਮੰਨ ਲਾ ਕੋਈ ਲੱਖ 2 ਲੱਖ ਰੁਪਈਆ ਬਾਹਰੋਂ ਲੈ ਲਊਗਾ, ਜੇਲ੍ਹ ਤਾਂ ਜਾਣਾ ਪਊਗਾ ਨਾ, ਲੱਖ 2 ਲੱਖ ਨਾਲ ਨਾ ਜ਼ਿੰਦਗੀ ਟੱਪੇ।
ਹਾਂ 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 ਹਾਂ। ਤੇ ਦੂਜੀ ਗੱਲ ਮੈਂ ਇਹਦੇ ਵਿੱਚ ਮੰਨਦਾ ਬਈ ਕਿਸੇ ਦੀ ਕੋਈ ਨਾ ਕੋਈ ਕਿਸੇ ਟਾਈਮ ਮਜਬੂਰੀ ਵੀ ਹੁੰਦੀ ਹੈ, ਕੋਈ ਅਗਲਾ ਇੰਨਾ ਹੀ ਜ਼ਿਆਦਾ ਘਰੋਂ ਮਜਬੂਰ ਹੋਵੇ, ਉਹਨੂੰ ਇੰਨੇ ਪੈਸੇ ਚਾਹੀਦੇ ਹੋਣ ਤੇ ਉਹ ਇਸ ਚੀਜ਼ ਨੂੰ ਕਰਨ ਲਈ ਰਾਜੀ ਹੋ ਜਾਂਦਾ।
ਵੀ ਕੋਈ ਬਿਮਾਰੀ ਹੋਵੇ। ਹਾਂ, ਫਿਰ ਆਪਾਂ ਜਾਂਦੇ ਜਾਂਦੇ ਬਈ ਇਹੀ
ਉਹ ਬਾਹਰ ਬੈਠੇ ਉਹ ਇਹਨਾਂ ਚੀਜ਼ਾਂ ਦਾ ਫਾਇਦਾ ਉਠਾ ਲੈਂਦੇ ਆ ਵੀ ਇਸ ਬੰਦੇ ਨੂੰ ਆਹ ਚੀਜ਼ ਦੀ ਲੋੜ ਹੈਗੀ, ਇਹਨੂੰ ਇਹ ਪ੍ਰੋਵਾਈਡ ਕਰ ਦਈਏ ਤਾਂ ਇਹ ਆਪਣੇ ਲਈ ਕੰਮ ਕਰੂਗਾ।
ਲੋੜ ਆ। ਹਾਂ, ਮਤਲਬ ਕਿ ਬਈ ਕਹਿਣ ਦਾ ਭਾਵ ਇਹ ਹੈ ਵੀ ਕਿਸੇ ਦੀਆਂ ਗੱਲਾਂ ਵਿੱਚ ਆਉਣ ਦਾ ਨਹੀਂ ਫਾਇਦਾ, ਜਿੱਥੇ ਆਪਾਂ ਨੂੰ ਪਤਾ ਸਿੱਧਾ ਸਿੱਧਾ ਕੋਈ ਕ੍ਰਾਈਮ ਕਰਾਂਗੇ ਤਾਂ ਸਾਨੂੰ ਜੇਲ੍ਹ ਜਾਣਾ ਪਊਗਾ।
ਨਹੀਂ ਫਾਇਦਾ ਪਤਾ, ਹਾਂ ਤਾਂ ਪਤਾ ਜਾਣਾ ਹੀ ਪਊਗਾ, ਇਹ ਕਿਹੜੀ ਗੱਲ।
ਹਾਂ, ਸੋ ਬਈ ਆਪਾਂ ਗੱਲਬਾਤ ਕੀਤੀ ਹੈ ਤੁਹਾਡੇ ਨਾਲ ਨਾ ਪ੍ਰੋਗਰਾਮ ਦੇ ਵਿੱਚ। ਅੱਗੇ ਕੱਲ੍ਹ ਤੋਂ ਵੀ ਆਪਾਂ ਇਦਾਂ ਹੀ ਡਿਸਕਸ ਕਰਿਆ ਕਰਾਂਗੇ, ਤੁਹਾਨੂੰ ਖਬਰਾਂ ਇਹ ਤੋਂ ਚੰਗੀਆਂ ਚੰਗੀਆਂ ਹੋਰ ਲਿਆ ਕੇ ਦੇਵਾਂਗੇ। ਬਈ ਹਰਕੀਰਤ, ਧੰਨਵਾਦ ਤੁਹਾਡਾ ਟਾਈਮ ਦਿੱਤਾ।
ਧੰਨਵਾਦ, ਧੰਨਵਾਦ।
ਸੋ ਬਈ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੀਆਂ ਖਬਰਾਂ ਪਾਈਆਂ ਨਾ, ਕਮੈਂਟ ਕਰਕੇ ਰਾਏ ਜਰੂਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।